ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਡੰਡਉਤ ਬੰਧਨ ਅਨਿਕ ਵਾਰ ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ, ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੀਉ ਡਰਤ ਹੈ ਆਪਣਾ ਕੈਸਿਉ ਕਰੀ ਪੁਕਾਰ। ਦੂਖ ਵਿਸਾਰਣ ਸੇਵਿਆ ਸਦਾ ਸਦਾ ਦਾਤਾਰ। ਜੀਉ ਡਰਤ ਹੈ ਆਪਣਾ ਕੈਸਿਉ ਕਰੀ ਪੁਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਚੌਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਜੀ ਸਰਬੱਤ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ, ਪਵਿੱਤਰ ਅੰਮ੍ਰਿਤ ਵੇਲੇ ਦੇ ਅੰਮ੍ਰਿਤਮਈ ਗੁਰਬਾਣੀ ਦੇ ਨਿਤਨੇਮ ਸ਼ਰਵਣ ਕੀਤੇ। ਆਪ ਗੁਰੂ ਘਰ ਦੀਆਂ ਸੇਵਾਵਾਂ ਕਰਕੇ ਲਾਹੇ ਪ੍ਰਾਪਤ ਕਰ ਰਹੇ ਹੋ। ਆਓ ਪਾਤਸ਼ਾਹ ਜੀ ਦੇ ਪਵਿੱਤਰ ਹੁਕਮਨਾਮਿਆਂ ਦੀ ਕਥਾ ਸ਼ਰਵਣ ਕਰੀਏ। ਕਥਾ ਸ਼ਰਵਣ ਕਰਨ ਤੋਂ ਪਹਿਲਾਂ ਆਪਣੇ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਸਾਰੇ ਰਲ ਕੇ ਬੋਲੀਏ ਜੀ, ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ, ਘਰ ਪਹਿਲਾ, ਚੌਪਦੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਤਰੁੱਠ ਕਰਕੇ ਆਪਣੇ ਪਵਿੱਤਰ ਅੰਗ 660 ਦੇ ਉੱਪਰੋਂ ਧਨਾਸਰੀ ਰਾਗਣੀ ਦੇ ਵਿੱਚੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ ਦੇ ਮਹਾਂਵਾਕਾਂ ਅਨੁਸਾਰ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਆਈ ਹੋਈ ਧੁਰ ਕੀ ਬਾਣੀ ਦੇ ਵਿੱਚੋਂ ਸੁਰ ਤਾਲ ਦੇ ਪਹਿਲੇ ਘਰ ਦੇ ਵਿੱਚ ਚੌਪਦੇ ਚਾਰ ਪਦਿਆਂ ਵਾਲੇ ਸ਼ਬਦ ਦੇ ਵਿੱਚ ਉਚਾਰਨ ਕਰਦੇ ਹਨ। ਪਹਿਲਾਂ ਪਾਤਸ਼ਾਹ ਜੀ ਵਸਤੂ ਨਿਰਦੇਸ਼ਕ ਮੰਗਲ ਕਥਨ ਕਰਦੇ ਹਨ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਦਾ ਪ੍ਰਕਾਸ਼ਕ, ਸਤ ਨਾਸ ਤੋਂ ਰਹਿਤ, ਨਾਮ ਪ੍ਰਸਿੱਧ, ਕਰਤਾ ਸ੍ਰਿਸ਼ਟੀ ਦਾ ਰਚਣ ਵਾਲਾ, ਪੁਰਖ ਵਿਆਪਕ, ਨਿਰਭਉ ਨਿਰਵੈਰ, ਨਿਰਭਉ ਡਰ ਤੋਂ ਰਹਿਤ, ਨਿਰਵੈਰ ਬੈਰ ਤੋਂ ਰਹਿਤ, ਅਕਾਲ ਮੂਰਤ ਭਾਵ ਜਿਸ ਮਹਾਰਾਜ ਜੀ ਨੇ ਕਾਲ ਕਾਲ ਤੋਂ ਰਹਿਤ ਹਨ, ਮੂਰਤ ਸਰੂਪ ਹੈ, ਅਜੂਨੀ ਸੈਭੰ ਜੂਨਾਂ ਤੋਂ ਰਹਿਤ, ਸੈਭੰ ਸੁਤੇ ਪ੍ਰਕਾਸ਼, ਗੁਰ ਪ੍ਰਸਾਦ, ਗੁਰ ਚੇਤਨ ਪ੍ਰਸਾਦ ਆਨੰਦ ਸਰੂਪ ਦੇ ਵਿੱਚ ਮਹਾਰਾਜ ਜੀ ਪ੍ਰਗਟ ਹੋਏ। ਪਾਤਸ਼ਾਹ ਜੀ ਉਥਾਨਕਾ ਦੇ ਵਿੱਚ ਦੱਸਦੇ ਹਨ, ਸੰਪਰਦਾਇ ਉਥਾਨਕਾ ਦੇ ਵਿੱਚ ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੁਨੀਆ ਨੂੰ ਤਾਰਦਿਆਂ ਹੋਇਆਂ ਵਿਚਰਦੇ ਹੋਏ ਪੱਖੋ ਕੇ ਰੰਧਾਵੇ, ਜੋ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਸਹੁਰਾ ਪਿੰਡ ਸੀ, ਪੱਖੋ ਕੇ ਰੰਧਾਵੇ, ਪੱਖੋ ਕੇ ਰੰਧਾਵੇ ਦੇ ਵਿੱਚ ਆਏ। ਮਹਾਰਾਜ ਜੀ ਰੰਧਾਵਿਆਂ ਦੇ ਖੂਹ ਦੇ ਉੱਪਰ ਬੈਠ ਗਏ ਤੇ ਮਹਾਰਾਜ ਜੀ ਦੇ ਸੱਸ ਤੇ ਸਹੁਰਾ ਬਾਬਾ ਮੂਲ ਚੰਦ ਤੇ ਮਾਤਾ ਚੰਦੋ ਰਾਣੀ ਸਤਿਗੁਰੂ ਜੀ ਨੂੰ ਉਲਾਂਭੇ ਦੇਣ ਵਾਸਤੇ, ਉਹਨਾਂ ਨੂੰ ਮਿਲਣ ਵਾਸਤੇ ਉਸ ਖੂਹ ਤੇ ਆਏ ਤੇ ਨਾਲ ਪਾਤਸ਼ਾਹ ਨੂੰ ਉਲਾਂਭੇ ਦੇਣ ਲੱਗ ਪਏ। ਉਲਾਂਭੇ ਸੀ ਸਤਿਗੁਰੂ ਜੀ ਨੇ ਵੱਡਿਆਂ ਦੇ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਚੁੱਪ ਰਹੇ। ਭਾਵ ਅਸੀਂ ਤੁਹਾਡੇ ਨਾਲ ਆਪਣੀ ਕੁੜੀ ਨੂੰ ਵਿਆਹ ਕੇ ਕੀ ਖੱਟਿਆ? ਤੁਸੀਂ ਛੱਡ ਕਰਕੇ ਬੱਚਿਆਂ ਨੂੰ, ਸਾਡੀ ਧੀ ਨੂੰ ਆਪ ਦੇਸਾਂ ਪ੍ਰਦੇਸਾਂ ਦੇ ਵਿੱਚ ਚਲੇ ਜਾਂਦੇ ਹੋ, ਇਹਨਾਂ ਦਾ ਬਾਅਦ ਦੇ ਵਿੱਚ ਕੀ ਬਣਦਾ ਹੈ? ਇਸ ਤਰ੍ਹਾਂ ਉਹ ਉਲਾਂਭੇ ਦੇ ਰਹੇ ਹਨ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਵੱਡਿਆਂ ਦੇ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਉਹ ਚੁੱਪ ਹੋ ਕਰਕੇ ਉਹਨਾਂ ਦੀਆਂ ਸਾਰੀਆਂ ਬਾਤਾਂ ਸੁਣੀ ਜਾ ਰਹੇ ਹਨ। ਇਤਨੇ ਨੂੰ ਮਾਤਾ ਸੁਲੱਖਣੀ ਜੀ ਵੀ ਆ ਗਏ, ਬੇਨਤੀ ਕੀਤੀ ਕਿ ਮੈਂ ਆਪ ਜੀ ਦੇ ਚਰਨਾਂ ਵਿੱਚ ਰਹਿਣਾ ਚਾਹੁੰਦੀ ਹਾਂ। ਸਤਿਗੁਰਾਂ ਨੇ ਕਿਹਾ ਕਿ ਜਿਵੇਂ ਅਸੀਂ ਰਹਾਂਗੇ ਉਵੇਂ ਹੀ ਰਹਿਣਾ ਪਵੇਗਾ। ਤੇ ਮਾਤਾ ਜੀ ਨੇ ਦੋਹਾਂ ਪੁੱਤਰਾਂ ਨੂੰ ਨਾਲ ਲੈ ਕਰਕੇ ਸਤਿਗੁਰੂ ਜੀ ਦੇ ਨਾਲ ਕਰਤਾਰਪੁਰ ਆ ਗਏ। ਇੱਕ ਦਿਨ ਮਾਤਾ ਜੀ ਅਤਿਅੰਤ ਜਗਿਆਸਾ ਭਾਵ ਧਾਰ ਕੇ ਬੇਨਤੀ ਕੀਤੀ ਕਿ ਮਹਾਰਾਜ, ਜਿਸ ਤਰ੍ਹਾਂ ਆਪ ਗੁਰਸਿੱਖਾਂ ਨੂੰ ਉਪਦੇਸ਼ ਦੇ ਕਰਕੇ ਉਹਨਾਂ ਦਾ ਕਲਿਆਣ ਕਰਦੇ ਹੋ, ਇਸੇ ਤਰ੍ਹਾਂ ਮੇਰੇ ਤੇ ਵੀ ਕਿਰਪਾ ਕਰਕੇ ਮੇਰਾ ਵੀ ਕਲਿਆਣ ਕਰਨਾ ਕਰੋ। ਸਤਿਗੁਰੂ ਜੀ ਕਹਿਣ ਲੱਗੇ ਕਿ ਜਦੋਂ ਤੁਹਾਡਾ ਸਾਡੇ ਨਾਲ ਸੰਬੰਧ ਜੁੜ ਗਿਆ ਤਾਂ ਤੁਹਾਡੀ ਕਲਿਆਣ ਤਾਂ ਉਦੋਂ ਹੀ ਹੋ ਗਈ। ਮਾਤਾ ਸੁਲੱਖਣੀ ਨੂੰ ਕਿਹਾ ਵੀ ਜਦੋਂ ਆਪਣਾ ਸੰਬੰਧ ਜੁੜ ਗਿਆ, ਤੁਹਾਡੀ ਕਲਿਆਣ ਤਾਂ ਉਦੋਂ ਹੀ ਹੋ ਗਈ। ਪਰ ਬੇਨਤੀ ਕਰਨ ਤੋਂ ਇਹ ਸ਼ਬਦ ਉਚਾਰਨ ਕੀਤਾ। ਇਸ ਸ਼ਬਦ ਦਾ ਦੂਸਰਾ ਭਾਵ ਜਗਿਆਸੂ ਪ੍ਰਤੀ ਗੁਰੂ ਸਿੱਖ ਸੰਵਾਦ ਅਨੁਸਾਰ ਵੀ ਮੰਨਿਆ ਜਾਂਦਾ ਹੈ। ਮਹਾਰਾਜ ਜੀ ਫਰਮਾਨ ਕਰਦੇ ਹਨ, ਜੀਉ ਡਰਤ ਹੈ ਆਪਣਾ, ਕੈਸਿਉ ਕਰੀ ਪੁਕਾਰ। ਮਾਤਾ ਜੀ ਨੇ ਆਖਿਆ, ਮਾਤਾ ਸੁਲੱਖਣੀ ਨੇ, ਹੇ ਸਤਿਗੁਰੂ ਜੀ, ਮੇਰਾ ਆਪਣਾ ਜੀਉ ਜੀਵ ਆਤਮਾ ਡਰਦਾ ਹੈ, ਭੈ ਭੀਤ ਹੋ ਰਿਹਾ ਕਿ ਆਪ ਜੀ ਤੋਂ ਬਿਨਾਂ ਮੈਂ ਹੋਰ ਕਿਸ ਦੇ ਅੱਗੇ ਪੁਕਾਰ ਫਰਿਆਦ ਕਰਾਂ। ਜਗਿਆਸੂ ਬੇਨਤੀ ਕਰਦਾ ਹੈ ਕਿ ਸਤਿਗੁਰੂ ਜੀ, ਮੇਰਾ ਜੀਵ ਆਤਮਾ ਵਾ ਮਨ ਕਾਲ ਦੇ ਭੈ ਕਰਕੇ, ਕਾਮ ਆਦਿਕ ਦੇ ਭੈ ਕਰਕੇ ਡਰ ਰਿਹਾ ਹੈ। ਮੈਂ ਹੋਰ ਕਿਸ ਅੱਗੇ ਫਰਿਆਦ ਕਰਾਂ, ਕਿਉਂਕਿ ਆਪ ਤੋਂ ਬਿਨਾਂ ਇਸ ਭੈ ਨੂੰ ਦੂਰ ਕਰਨ ਵਾਲਾ ਕੋਈ ਹੋਰ ਨਹੀਂ ਹੈ। ਜੈਸੇ ਥਰ ਹਰ ਕੰਪੈ ਬਾਲਾ ਜੀਉ, ਨਾ ਜਾਣੋ ਕਿਆ ਕਰਸੀ ਪੀਓ। ਇਹ ਬੇਨਤੀ ਸਤਿਗੁਰੂ ਜੀ ਨੇ ਉੱਤਰ ਦਿੱਤਾ, ਦੂਖ ਵਿਸਾਰਣ ਸੇਵਿਆ, ਸਦਾ ਸਦਾ ਦਾਤਾਰ। ਪਹਿਲਾਂ ਮਾਤਾ ਜੀ ਨੇ ਕਿਹਾ ਸੀ ਕਿ ਹੇ ਸੁਆਮੀ ਸਤਿਗੁਰੂ ਜੀ, ਮੇਰਾ ਮਨ ਡਰਦਾ ਕਿ ਮੈਂ ਇਸ ਭਵ ਸਾਗਰ ਤੋਂ ਕਿਵੇਂ ਤਰਾਂ। ਮਹਾਰਾਜ ਜੀ ਫਰਮਾਨ ਕਰਦੇ ਹਨ, ਦੁੱਖਾਂ ਦੇ ਵਿਸਾਰਣ ਦੂਰ ਕਰਨ ਵਾਲੇ ਵਾਹਿਗੁਰੂ ਦਾ ਸਦਾ ਹੀ ਸਾਰਿਆਂ ਦਾ ਦਾਤਾ ਹੈ। ਐਸੇ ਵਾਹਿਗੁਰੂ ਨੂੰ ਜਿਸ ਨੇ ਵੀ ਸੇਵਿਆ, ਸੇਵਨਾ ਕੀਤਾ, ਆਰਾਧਨਾ ਕੀਤਾ ਹੈ, ਉਸ ਦਾ ਭੈ ਡਰ ਦੂਰ ਹੋ ਗਿਆ ਹੈ। ਜਿਸ ਤਰ੍ਹਾਂ ਮਹਾਰਾਜ ਜੀ ਫਰਮਾਨ ਕਰਦੇ ਹਨ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਅਗੰਤ ਭਰੇ ਭੰਡਾਰ। ਉਹ ਪਰਮਾਤਮਾ ਆਪਾਂ ਨੂੰ ਸਾਰਿਆਂ ਨੂੰ ਦਾਤਾਂ ਦਿੰਦਾ ਹੈ।
ਉਹਦੇ ਕੋਲ ਅਗੰਤ ਦਾਤਾਂ ਦੇ ਭੰਡਾਰ ਭਰੇ ਨੇ। ਹੁਣ ਆਪਾਂ ਦੇਖਦੇ ਹਾਂ ਵੀ ਜਿਹੜੀ ਹਵਾ ਦੇ ਰਾਹੀਂ ਆਪਾਂ ਸਾਹ ਲੈਂਦੇ ਹਾਂ, ਹਵਾ ਦਾ, ਜਿਹਨੂੰ ਆਕਸੀਜਨ ਕਿਹਾ ਜਾਂਦਾ ਹੈ, ਉਹ ਕਿੰਨੇ ਯੁੱਗਾਂ ਤੋਂ ਲੈ ਕਰਕੇ ਜਦੋਂ ਦੀ ਸ੍ਰਿਸ਼ਟੀ ਬਣੀ ਹੈ ਉਦੋਂ ਤੋਂ ਇਹ ਹਵਾ ਚੱਲ ਰਹੀ ਹੈ ਤੇ ਇਹ ਹਵਾ ਦਾ ਕਦੇ ਵੀ ਭੰਡਾਰ ਦਾ ਤੋਟ ਨਹੀਂ ਆਈ। ਧਰਤੀ ਥੱਲੋਂ ਪਾਣੀ ਆ, ਜਿਵੇਂ ਆਪਾਂ ਕਹਿੰਦੇ ਸੀ ਵੀ ਪਾਣੀ, ਕਈ ਕਹਿੰਦੇ ਨੇ ਵੀ ਧਰਤੀ ਚੋਂ ਪਾਣੀ ਮੁੱਕ ਜਾਣਾ। ਕੁਝ ਕੁ ਪਹਿਲੇ ਸਮਿਆਂ ਦੀ ਗੱਲ ਹੈ, ਬਜ਼ੁਰਗਾਂ ਦੇ ਸਮਿਆਂ ਦੀ, ਉਦੋਂ ਸਾਡੇ ਬਜ਼ੁਰਗ ਦੱਸਦੇ ਹੁੰਦੇ ਸਨ, ਉੱਥੇ ਖੂਹ ਲੱਗਿਆ ਸੀ ਕਿ ਇਹ ਖੂਹ ਦੀਆਂ ਜਿਹੜੀਆਂ ਮਾਲਾਂ ਸੀ ਉਹ ਦੂਰ ਦੂਰ ਤੱਕ ਜਾਂਦੀਆਂ ਸੀ, ਭਾਵ ਕਿਲੋ ਕਿਲੋ, ਅੱਧੋ ਅੱਧੇ ਕਿਲੋਮੀਟਰ ਤੱਕ ਉਹ ਲਾਸਾਂ ਜਾਂਦੀਆਂ, ਤਾਂ ਫਿਰ ਬੋਕੇ ਦੇ ਨਾਲ ਖੂਹ ਦੇ ਵਿੱਚੋਂ ਪਾਣੀ ਆਉਂਦਾ ਸੀ, ਇੰਨਾ ਡੂੰਘਾ ਪਾਣੀ ਸੀ। ਜਦੋਂ ਸੇਮ ਆ ਗਈ ਫਿਰ ਧਰਤੀ ਦੇ ਉੱਪਰ ਧਰਤੀ ਨੂੰ ਥੱਪ ਥਪੜਾਉਂਦੇ ਸੀ ਤੇ ਪਾਣੀ ਨਿਕਲ ਆਉਂਦਾ ਸੀ, ਉਹ ਆਪਣੇ ਇਸ ਇਲਾਕੇ ਦੇ ਵਿੱਚ ਸੀ। ਉਹੀ ਸੇਮ ਕਿਸੇ ਟਾਈਮ ਇੱਧਰ ਅੰਬੋਹਰ ਕੰਨੀ ਜਿਹੜਾ ਪਾਣੀ ਬਹੁਤਾ ਡੂੰਘਾ ਸੀ ਤੇ ਹੁਣ ਸੇਮ ਉਧਰ ਚਲੀ ਗਈ ਤੇ ਉਧਰ ਪਾਣੀ ਉੱਪਰ ਆ ਗਿਆ। ਭਾਵ ਮਹਾਰਾਜ ਜੀ ਦੇ ਅਗੰਤ ਭੰਡਾਰ ਭਰੇ ਨੇ, ਇਹਨਾਂ ਦੇ ਵਿੱਚ ਕਦੀ ਵੀ ਤੋਟ ਨਹੀਂ ਆਉਂਦੀ ਤੇ ਇਹ ਸਦਾ ਸਦਾ ਦਾਤਾਰ ਹੈ, ਸਭ ਨੂੰ ਦਾਤਾਂ ਦੇਣ ਵਾਲਾ ਹੈ। ਸਾਹਿਬ ਮੇਰਾ ਨੀਤ ਨਵਾ ਸਦਾ ਸਦਾ ਦਾਤਾਰ। ਸਾਹਿਬ ਮਾਲਕ ਵਾਹਿਗੁਰੂ ਨਿੱਤਾ ਪ੍ਰਤੀ ਭਾਵ ਨਵਾਂ ਨਵੀਨ ਸਦਾ ਨਿਤ ਰੂਪ ਅਤੇ ਸਦਾ ਹਮੇਸ਼ਾ ਹੀ ਸਾਰਿਆਂ ਜੀਵਾਂ ਦਾ ਦਾਤਾ ਹੈ। ਉਹ ਜਿਵੇਂ ਆਪਾਂ ਦਿਨ ਚੜ੍ਹਦੇ ਆਪਣਾ ਉਹੀ ਸਰੀਰ ਰਹਿੰਦਾ ਹੈ, ਪਰ ਦਾਤਾ ਨਿਤ ਨਵਾਂ ਉਵੇਂ ਜੁਕਰੀ ਨਵਾਂ ਨਕੋਰ ਹੈ। ਰਹਾਉ। ਅਨਦਿਨ ਸਾਹਿਬ ਸੇਵੀਐ ਅੰਤ ਛਡਾਏ ਸੋਏ। ਮਹਾਰਾਜ ਜੀ ਫਰਮਾਨ ਕਰਦੇ ਹਨ, ਅਨਦਿਨ ਦਿਨ ਰਾਤ ਕਰਕੇ ਪਰਮਾਤਮਾ ਵਾਹਿਗੁਰੂ ਨੂੰ ਸੇਵਨਾ ਕਰੀਏ, ਉਹਨੂੰ ਜਪਣਾ ਕਰੀਏ, ਕਿਉਂਕਿ ਜਪਣ ਦਾ ਫਾਇਦਾ ਇਹ ਹੈ ਵੀ ਅੰਤ ਛਡਾਏ ਸੋਏ, ਉਹ ਅੰਤ ਸਮੇਂ ਪਰਮਾਤਮਾ ਆ ਕਰਕੇ ਸਹਾਇਤਾ ਕਰਦਾ ਜਦੋਂ ਸਾਰੇ ਸਹਾਇਕ ਦੂਰ ਹੋ ਜਾਂਦੇ ਨੇ। ਜਦੋਂ ਜਿਹਨੂੰ ਮਹਾਰਾਜ ਜੀ ਨੇ ਕਿਹਾ, ਘਰ ਕੀ ਨਾਰ ਬਹੁਤ ਹਿਤ ਜਾ ਸਿਉ ਸਦਾ ਰਹਿਤ ਉਰ ਲਾਗੀ, ਜਬ ਹੀ ਹੰਸ ਤਜੀ ਇਹ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਪਤੀ ਪਤਨੀ ਦਾ ਰਿਸ਼ਤਾ ਸਭ ਤੋਂ ਨੇੜਲਾ ਰਿਸ਼ਤਾ ਹੈ। ਇਹ ਵੀ ਇੱਕ ਦੂਜੇ ਦਾ ਜਦੋਂ ਅੰਤ ਸਮਾਂ ਆਉਂਦਾ, ਜਦੋਂ ਪਤਨੀ ਦਾ ਅੰਤ ਸਮਾਂ ਆਉਂਦਾ ਉਦੋਂ ਪਤੀ ਭੱਜ ਜਾਂਦਾ, ਜਦੋਂ ਪਤੀ ਦਾ ਅੰਤ ਸਮਾਂ ਆਉਂਦਾ ਪਤਨੀ ਭੱਜ ਜਾਂਦੀ ਹੈ। ਪ੍ਰੇਤ ਪ੍ਰੇਤ ਕਰ ਭਾਗੀ। ਮਹਾਰਾਜ ਜੀ ਕਹਿੰਦੇ, ਮਾਂ ਦਿਉਰੀ ਬੈਠੀ ਮੇਰੀ ਰੋਵੈ ਖਟੀਆ ਲੈ ਗਏ ਭਾਈ। ਕਹਿੰਦੇ ਦੇਹਲੀ ਦੇ ਉੱਪਰ ਮਾਂ ਬਹਿ ਕੇ ਰੋਂਦੀ ਹੈ ਕਿ ਮੇਰੇ ਪੁੱਤ ਦੀ ਅਰਥੀ ਚੁੱਕ ਕੇ ਲੈ ਗਏ।
ਇਸ ਤਰ੍ਹਾਂ ਜਿਹੜੇ ਧੀਆਂ ਪੁੱਤਰ ਨੇ, ਉਹ ਵੀ ਆਪਣੇ ਸਮੇਂ ਦੇ ਨੇ। ਮਹਾਰਾਜ ਜੀ ਕਹਿੰਦੇ, ਅੰਤ ਛੁਡਾਏ, ਇਹ ਪ੍ਰਮਾਤਮਾ ਵਾਹਿਗੁਰੂ ਦਾ ਸਿਮਰਨ ਕਰ, ਜਿਹੜਾ ਅੰਤ ਸਮੇਂ ਤੈਨੂੰ ਛੁਡਾ ਲਵੇਗਾ। ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ। ਹੇ ਮੇਰੀ ਕਾਮਣੀ ਇਸਤਰੀ ਧਰਮ ਸੁਪਤਨੀ, ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਕਹਿ ਰਹੇ ਹਨ, ਤੂੰ ਸੁਣ, ਕੰਨਾਂ ਦੁਆਰਾ ਨਾਮ ਨੂੰ ਸੁਣਨਾ ਕਰ, ਤੇਰਾ ਸੰਸਾਰ ਤੋਂ ਸਹਿਜੇ ਹੀ ਪਾਰ ਉਤਾਰਾ ਹੋ ਜਾਵੇਗਾ। ਹੇ ਮੇਰੀ ਬੁੱਧ ਰੂਪ ਕਾਮਣੀ, ਤੂੰ ਸ਼ਰਧਾ ਤੇ ਵਿਚਾਰ ਰੂਪੀ ਕੰਨਾਂ ਦੁਆਰਾ ਪਰਮੇਸ਼ਰ ਦੇ ਨਾਮ ਨੂੰ, ਰੱਬ ਦੇ ਪਿਆਰਿਆਂ ਦੇ ਮੁਖ ਦੇ ਵਿੱਚੋਂ ਉਚਰੇ ਹੋਏ ਨਾਮ ਨੂੰ ਸੁਣਨਾ ਕਰ, ਤੇਰਾ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੋ ਜਾਵੇਗਾ। ਦਇਆਲ ਤੇਰਾ ਨਾਮ ਤਰਾ, ਸਦ ਕੁਰਬਾਨ ਜਾਓ। ਹੇ ਦਇਆਲ, ਦਇਆ ਦੇ ਘਰ, ਤੇਰੇ ਨਾਮ ਦੇ ਦੁਆਰਾ ਮੈਂ ਤਰਨਾ ਕਰਾਂ, ਮੈਂ ਤੇਰੇ ਨਾਮ ਤੋਂ ਸਦਾ ਹੀ ਬਲਿਹਾਰ ਕੁਰਬਾਨ ਜਾਂਦਾ ਹਾਂ। ਰਹਾਉ। ਮਹਾਰਾਜ ਜੀ ਰਹਾਉ ਦਾ ਵਿਸ਼ਰਾਮ ਦਿੰਦਿਆਂ ਅੱਗੇ ਫਰਮਾਨ ਕਰਦੇ ਹਨ, ਸਰਬੰ ਸਾਚਾ ਏਕ ਹੈ, ਦੂਜਾ ਨਾਹੀ ਕੋਇ। ਸਰਬੰ ਸਾਰਿਆਂ ਵਿੱਚ ਸਾਚਾ, ਸਤ ਸਰੂਪ ਇੱਕ ਵਾਹਿਗੁਰੂ ਅਖੰਡ ਰੂਪ ਹੋ ਕਰਕੇ ਜਿਹੜਾ ਰਹਿ ਰਿਹਾ ਹੈ, ਉਸ ਤੋਂ ਬਿਨਾਂ ਹੋਰ ਦੂਜਾ ਕੋਈ ਨਹੀਂ ਹੈ। ਤਾ ਕੀ ਸੇਵਾ ਸੋ ਕਰੇ, ਜਾ ਕਉ ਨਦਰ ਕਰੇ। ਮਹਾਰਾਜ ਜੀ ਕਹਿੰਦੇ, ਉਸ ਵਾਹਿਗੁਰੂ ਦੀ ਸੇਵਾ ਉਹੀ ਸੇਵਕ ਕਰ ਸਕਦਾ ਹੈ ਜਿਸ ਉੱਤੇ ਪਰਮੇਸ਼ਰ ਗੁਰੂ ਆਪਣੀ ਕਿਰਪਾ ਦ੍ਰਿਸ਼ਟੀ ਕਰਦਾ ਹੈ। ਕਿਉਂਕਿ ਆਪਾਂ ਸੇਵਾ ਤਾਂ ਸਾਰੇ ਕਰਦੇ ਹਾਂ, ਪਰ ਅਸਲੀ ਜਿਹੜੀ ਰੂਪ ਦੇ ਵਿੱਚ ਸੇਵਾ ਉਹੀ ਕਰ ਸਕਦਾ ਹੈ ਜਿਹਦੇ ਉੱਪਰ ਵਾਹਿਗੁਰੂ ਦੀ ਦ੍ਰਿਸ਼ਟੀ ਹੋ ਜਾਵੇ। ਮਹਾਰਾਜ ਜੀ ਫਰਮਾਨ ਕਰਦੇ ਹਨ, ਟਹਿਲ ਮਹਿਲ ਤਾ ਕੋ ਮਿਲੈ, ਜਾ ਕੋ ਸਾਧ ਕਿਰਪਾਲ। ਜਿਹਦੇ ਉੱਪਰ ਪਰਮਾਤਮਾ ਕਿਰਪਾ ਕਰ ਦਿੰਦਾ, ਉਹਨੂੰ ਰੱਬ ਦੇ ਪਿਆਰਿਆਂ ਦੀ ਟਹਿਲ ਤੇ ਰੱਬ ਦਾ ਮਹਿਲ ਪ੍ਰਾਪਤ ਹੋ ਜਾਂਦਾ ਹੈ। ਮਹਾਰਾਜ ਜੀ ਫਰਮਾਨ ਕਰਦੇ ਹਨ, ਸੇਵਾ ਸਾਹ ਤਿਸ ਭਾਵਸੀ, ਸੰਤਾਂ ਕੀ ਹੋਏ ਛਾਰ। ਮਹਾਰਾਜ ਜੀ ਕਹਿੰਦੇ, ਰੱਬ ਦੇ ਪਿਆਰਿਆਂ ਦੇ ਨਾਲ ਜੁੜ ਕਰਕੇ ਉਹ ਫਿਰ ਸੰਤਾਂ ਦੇ, ਰੱਬ ਦੇ ਪਿਆਰਿਆਂ ਦੀ ਜਿਹੜੀ ਸੇਵਾ ਹੈ, ਉਹ ਮਨ ਨੂੰ ਭਾਉਣ ਲੱਗ ਜਾਂਦੀ ਹੈ। ਤੁਧ ਬਾਝ ਪਿਆਰੇ ਕੇਵ ਰਹਾ, ਸਾ ਵਡਿਆਈ ਦੇ, ਜਿਤ ਨਾਮ ਤੇਰੇ ਲਾਗ ਰਹਾ। ਸਤਿਗੁਰੂ ਜੀ ਭਾਵੇਂ ਕਿਸੇ ਵੀ ਨੂੰ ਉਪਦੇਸ਼ ਦਿੰਦੇ ਸਨ, ਵਾਹਿਗੁਰੂ ਪਿਆਰ ਵਿੱਚ ਆ ਕਰਕੇ ਪਰਮਾਤਮਾ ਨੂੰ ਹਾਜ਼ਰ ਸਮਝ ਕੇ ਪ੍ਰਤੱਖ ਮੰਨ ਕਰਕੇ ਉਚਾਰਨ ਕਰਦੇ ਹਨ। ਜੈਸਾ ਕਿ ਇਸ ਪੰਕਤੀ ਵਿੱਚ ਕਹਿ ਰਹੇ ਹਨ ਕਿ ਹੇ ਮੇਰੇ ਪਿਆਰੇ ਵਾਹਿਗੁਰੂ, ਮੈਂ ਆਪ ਜੀ ਤੋਂ ਬਿਨਾਂ ਕਿਵੇਂ ਰਹਿਣਾ ਕਰਾਂ, ਕਿਉਂਕਿ ਮੈਨੂੰ ਉਹ ਵਡਿਆਈਆਂ ਤਾਕਤ ਬਖਸ਼ੋ, ਮੇਰੀ ਉਹ ਵਡਿਆਈ ਇੱਛਾ ਪੂਰੀ ਕਰ ਦਿਓ ਜਿਸ ਕਰਕੇ ਮੈਂ ਆਪ ਜੀ ਦੇ ਨਾਮ ਸਿਮਰਨ ਦੇ ਵਿੱਚ ਜੁੜਿਆ ਰਵਾਂ।
ਅੱਠੇ ਪਹਿਰ ਮੈਂ ਆਪ ਜੀ ਦੇ ਨਾਮ ਸਿਮਰਨ ਦੇ ਵਿੱਚ ਜੁੜਨਾ ਕਰਾਂ ਜੀ। ਦੂਜਾ ਨਾਹੀ ਕੋਏ, ਜਿਸ ਆਗੈ ਪਿਆਰੇ ਜਾਏ ਕਹਾਂ। ਮਹਾਰਾਜ ਜੀ ਕਹਿੰਦੇ, ਪਾਤਸ਼ਾਹ ਜੀ, ਆਪ ਜੀ ਤੋਂ ਬਿਨਾਂ ਮੈਨੂੰ ਕੋਈ ਹੋਰ ਦੂਜਾ ਨਹੀਂ ਹੈ ਜਿਸ ਦੇ ਅੱਗੇ ਇਹ ਮੈਂ ਵੇਦਨਾ ਰੱਖ ਸਕਾਂ। ਜਿਸ ਤਰ੍ਹਾਂ ਆਪ ਜੀ ਨੇ ਪਹਿਲਾਂ ਵੀ ਇੱਕ ਵਾਰੀ ਸਾਖੀ ਸ਼ਰਵਣ ਕਰੀ ਸੀ ਕਿ ਜਹਾਂਗੀਰ ਤੇ ਛੇਵੇਂ ਪਾਤਸ਼ਾਹ ਜੀ ਦਾ ਆਸਣ ਲੱਗਾ ਸੀ। ਮਹਾਰਾਜ ਜੀ, ਛੇਵੇਂ ਪਾਤਸ਼ਾਹ ਜੀ ਦਾ ਆਸਣ ਥੋੜਾ ਅੱਗੇ ਸੀ ਤੇ ਉੱਚਾ ਆਸਣ ਸੀ। ਜਹਾਂਗੀਰ ਦਾ ਆਸਣ ਥੋੜਾ ਅੱਗੇ ਸੀ, ਪਿੱਛੇ ਸੀ, ਉਹ ਨੀਵਾਂ ਆਸਣ ਸੀ। ਸਿੱਖ ਆਇਆ ਘਾਹੀ ਤੇ ਉਹਨੇ ਟਕਾ ਦੋ ਟਕੇ ਟੇਕ ਕਰਕੇ ਮੱਥਾ, ਕਹਿਣ ਲੱਗਾ, ਜੀ ਮੈਨੂੰ ਮੁਕਤੀ ਬਖਸ਼ੋ। ਜਹਾਂਗੀਰ ਕਹਿਣ ਲੱਗਾ ਵੀ ਮੁਕਤੀ ਤਾਂ ਮੇਰੇ ਕੋਲ ਹੈ ਨਹੀਂ, ਦੁਨੀਆ ਦਾ ਧਨ ਪਦਾਰਥ ਹੈ, ਜਿੰਨਾ ਕੁ ਮੇਰੇ ਕੋਲ ਆ ਓਨਾ ਕੁ ਲੈ ਲਾ, ਉਹਦੇ ਵਿੱਚੋਂ ਮੈਂ ਤੈਨੂੰ 1000 2000 ਦੇ ਸਕਦਾ, ਪਰ ਮੁਕਤੀ ਕੋਈ ਨਹੀਂ। ਉਹ ਕਹਿਣ ਲੱਗੇ, ਜੀ ਮੈਨੂੰ ਮੁਕਤੀ ਚਾਹੀਦੀ ਹੈ, ਮੈਂ ਆਪ ਜੀ ਦੇ ਛੇਵੇਂ ਪਾਤਸ਼ਾਹ ਜੀ ਦੇ ਚਰਨਾਂ 'ਚ ਆਇਆ। ਉਹ ਕਹਿਣ ਲੱਗੇ ਵੀ ਉਹ ਅੱਗੇ ਨੇ। ਜਦੋਂ ਸਿੱਖ ਤੁਰਨ ਲੱਗਿਆ ਤੇ ਉਹਨੇ ਆਪਣਾ ਟਕਾ ਵੀ ਚੱਕ ਲਿਆ। ਟਕਾ ਕਿਉਂ ਚੱਕਿਆ? ਕਹਿੰਦਾ ਜਦੋਂ ਤੇਰੇ ਕੋਲ ਮੁਕਤੀ ਨਹੀਂ ਹੈ। ਇਸ ਕਰਕੇ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਹੇ ਪਰਮਾਤਮਾ, ਦੂਜਾ ਨਾਹੀ ਕੋਇ ਜਿਸ ਆਗੇ ਪਿਆਰੇ ਜਾਏ ਕਹਾਂ। ਹੋਰ ਕੋਈ ਨਹੀਂ ਹੈ ਜਿਹਦੇ ਆਗੇ ਮੈਂ ਮੁਕਤੀ ਵਾਲੀ ਵੇਦਨਾ ਕਹਿ ਸਕਾਂ। ਹੋਰ ਸ਼ਰੀਕ ਹੋਵੈ ਕੋਈ ਤੇਰਾ, ਤਿਸ ਆਗੇ ਤੁਧ ਆਖਾਂ। ਮਹਾਰਾਜ ਜੀ, ਤੇਰਾ ਕੋਈ ਹੋਰ ਦੂਜਾ ਸ਼ਰੀਕ ਨਹੀਂ ਹੈ। ਰਹਾਉ। ਸੇਵੀ ਸਾਹਿਬ ਆਪਣਾ, ਅਵਰ ਨਾ ਜਾਚਉ ਕੋਇ। ਜਗਿਆਸੂ ਨੂੰ ਇਹੋ ਜਿਹੇ ਨਿਸ਼ਚੇ ਦਾ ਸਿਧਾਂਤ ਦਿੰਦੇ ਹੋਏ ਫਰਮਾਨ ਕਰਦੇ ਹਨ ਕਿ ਮੈਂ ਆਪ ਜੀ ਨੂੰ ਆਪਣਾ ਸਾਹਿਬ ਮਾਲਕ ਜਾਣ ਕਰਕੇ ਸੇਵਦਾ ਹਾਂ। ਅਵਰ ਹੋਰ ਕਿਸੇ ਪਾਸੋਂ ਕੋਈ ਵੀ ਚੀਜ਼ ਆਪ ਜੀ ਤੋਂ ਬਿਨਾਂ ਮੰਗਦਾ ਨਹੀਂ ਹਾਂ। ਕਿਸ ਹਉ ਜਾਚੀ ਕਿਸ ਅਰਾਧੀ, ਜਾ ਸਭ ਕੋ ਕਿਛ ਕੀਤਾ ਹੋਸੀ। ਜੋ ਜੋ ਦੀਸੈ ਵੱਡਾ ਵਡੇਰਾ, ਸੋ ਸੋ ਖਾਕੂ ਰਲਸੀ। ਮਹਾਰਾਜ ਜੀ ਕਹਿੰਦੇ, ਮੈਂ ਕਿਹਨੂੰ ਅਰਾਧਾਂ, ਕਿਹਨੂੰ ਮੈਂ ਦੱਸਾਂ, ਕਿਉਂਕਿ ਜਿਹੜੇ ਵੱਡੇ ਵਡੇਰੇ ਨੇ ਉਹ ਸਾਰੇ ਖਾਕ ਦੇ ਵਿੱਚ ਰਲ ਜਾਣਗੇ। ਮਹਾਰਾਜ ਜੀ ਫਰਮਾਨ ਕਰਦੇ ਹਨ, ਜਾਚਕ ਮੰਗੈ ਦਾਨ ਦੇਹ ਪਿਆਰਿਆ, ਦੇਵਨ ਹਾਰ ਦਾਤਾਰ ਮੈਂ ਨਿਤ ਚਿਤਾਰਿਆ। ਨਿਖੁੱਟ ਨਾ ਜਾਈ ਮੂਲ ਅਤੁੱਲ ਭੰਡਾਰਿਆ। ਨਾਨਕ ਸ਼ਬਦ ਅਪਾਰ ਤਿਨ ਸਭ ਕਿਛ ਸਾਰਿਆ।
ਮਹਾਰਾਜ ਜੀ ਫਰਮਾਨ ਕਰਦੇ ਹਨ, ਸੇਵੀ ਸਾਹਿਬ ਆਪਣਾ, ਤੂੰ ਆਪਣੇ ਸਾਹਿਬ ਨੂੰ ਸੇਵਣਾ ਕਰੀਂ, ਆਪਣੇ ਸਾਹਿਬ ਨੂੰ ਜਪਣਾ ਕਰੀਂ, ਅਵਰ ਨਾ ਜਾਚਉ ਕੋਏ, ਹੋਰ ਕਿਸੇ ਪਾਸੇ। ਜਿਵੇਂ ਬਥੇਰੇ ਦੁਨੀਆ ਦੇ ਸਾਹਿਬ ਆਉਂਦੇ ਨੇ, ਉਹਨਾਂ ਦੇ ਏਜੰਟ ਚੇਲੇ ਵੀ ਐਸੇ ਹੁੰਦੇ ਨੇ, ਜਿਵੇਂ ਆ ਪਿੱਛੇ ਤੁਸੀਂ ਆਪਾਂ ਦੇਖਿਆ ਹੋਵੇਗਾ ਮੋਬਾਈਲਾਂ ਦੇ ਵਿੱਚ, ਟੈਲੀਵਿਜ਼ਨਾਂ ਦੇ ਵਿੱਚ, ਜਿਹੜਾ ਯਿਸੂ ਮਸੀਹ ਦਾ ਧਰਮ ਹੈ, ਤੇ ਉਹਨਾਂ ਨੇ ਇੰਨਾ ਕੁ ਗੱਪ ਚਲਾਇਆ ਸੀ ਕਿ ਆਪਣੇ ਕੋਈ ਐਸੇ ਚਹੇਤੇ ਬੰਦੇ ਨੂੰ ਪੈਸੇ ਦੇ ਕਰਕੇ ਕਹਿੰਦੇ ਵੀ ਇਹ ਮਰ ਗਿਆ, ਤੇ ਉਹਨਾਂ ਨੇ ਆਪਣਾ ਫੈਰ ਫੈਰ ਕਰਦੇ ਸਨ ਤੇ ਉਹਨੂੰ ਕਹਿੰਦੇ ਵੀ ਉੱਠ, ਉਹ ਫੈਰ ਕਰਦੇ ਸੀ, ਉੱਠ ਖੜਦਾ ਸੀ, ਕਹਿੰਦੇ ਵੀ ਇਹਨਾਂ ਨੇ ਮਰਿਆਂ 'ਚ ਜਾਨ ਪਾਤੀ। ਕਈ ਜਿਵੇਂ ਪੈਰਾਲਾਈਜ਼, ਜਿਹਨੂੰ ਅਧਰੰਗ ਕਹਿ ਦਿੰਦੇ ਆਪਾਂ, ਉਹਦੇ ਬਿਮਾਰ ਦੇ ਉਹਦੇ ਮਰੀਜ਼ ਆਏ, ਉਹਨਾਂ ਨੂੰ ਵੀ ਕਹਿ ਦਿੱਤਾ ਵੀ ਇਹ ਪਹਿਲਾਂ ਵੀਲ ਚੇਅਰ ਦੇ ਉੱਪਰ ਆਇਆ, ਉਹ ਬਿਮਾਰਾਂ ਵਾਲੀ ਕੁਰਸੀ ਦੇ ਹੈਂਡੀਕੈਪਟਾਂ ਵਾਲੀ ਜਿਹੜੀ ਗੱਡੀ ਹੈ ਉਹਦੇ ਉੱਪਰ ਆਇਆ, ਤੇ ਉਹਨੇ ਫੈਰ ਫੈਰ ਕਰਕੇ ਉਹਦੀ ਬਾਂਹ ਫੜ ਕੇ ਉਠਾ ਦਿੱਤਾ ਵੀ ਉਹ ਉੱਠ ਖੜਿਆ। ਭਾਵ ਉਹ ਬੰਦਾ ਪਹਿਲਾਂ ਠੀਕ ਹੁੰਦਾ ਸੀ, ਇੱਕ ਅਧਰੰਗ ਦਾ ਉਹ ਵਿਖਾਵਾ ਕਰਦਾ ਸੀ, ਨਾਟਕ ਕਰਦਾ ਹੁੰਦਾ ਸੀ ਵੀ ਮੈਨੂੰ ਅਧਰੰਗ ਹੋਇਆ। ਤੇ ਇਸ ਤਰ੍ਹਾਂ ਮਹਾਰਾਜ ਜੀ ਫਰਮਾਨ ਕਰਦੇ ਹਨ, ਕਹਿੰਦੇ ਅਵਰ ਨਾ ਜਾਚੋ ਕੋਏ। ਹੁਣ ਜਿਹੜੇ ਸਿੱਖ ਸੀ ਭੋਲੇ ਭਾਲੇ, ਉਹ ਆਪਣਾ ਸਿੱਖ ਧਰਮ ਛੱਡ ਕਰਕੇ ਉਹਨਾਂ ਦੇ ਮਗਰ ਲੱਗ ਗਏ ਵੀ ਇਹ ਇਸ ਤਰ੍ਹਾਂ ਕਰਦੇ ਨੇ। ਉਹ ਫਿਰ ਬੰਦੇ ਨੂੰ ਕੁਝ ਪੈਸਿਆਂ ਦਾ ਲਾਲਚ ਦੇ ਕਰਕੇ, ਕੁਝ ਐਸੀਆਂ ਚੀਜ਼ਾਂ ਦਾ ਲਾਲਚ ਦੇ ਕਰਕੇ ਫਿਰ ਉਹ ਆਪਣੇ ਵੱਲ ਖਿੱਚਦੇ ਸਨ। ਮਹਾਰਾਜ ਜੀ ਫਰਮਾਨ ਕਰਦੇ ਹਨ, ਸੇਵੀ ਸਾਹਿਬ ਆਪਣਾ, ਆਪਣੇ ਪਰਮਾਤਮਾ ਵਾਹਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਨੂੰ ਸੇਵਣਾ ਕਰੀਂ, ਅਵਰ ਨਾ ਜਾਚੋ ਕੋਏ, ਕੋਈ ਐਸੇ ਹੋਰ ਬੰਦੇ ਨੂੰ ਨਾ ਪਿਤਾ ਮੰਨ ਕੇ ਬਹਿ ਜਾਈਂ, ਐਵੇਂ ਕਿਸੇ ਨੂੰ ਥਾਂ ਥਾਂ ਤੇ ਮੱਥੇ ਨਾ ਟੇਕਣ ਲੱਗ ਜਾਈਂ। ਨਾਨਕ ਤਾ ਕਾ ਦਾਸ ਹੈ, ਬਿੰਦ ਬਿੰਦ ਚੁਖ ਚੁਖ ਹੋਏ। ਹੇ ਮਹਾਰਾਜ ਜੀ, ਸਤਿਗੁਰੂ ਜੀ ਫਰਮਾਨ ਕਰਦੇ ਹਨ, ਹੇ ਪ੍ਰਮਾਤਮਾ, ਮੈਂ ਤਾਂ ਆਪ ਜੀ ਦਾ ਦਾਸ ਹਾਂ, ਸੇਵਕ ਹਾਂ, ਬਿੰਦ ਬਿੰਦ ਥੋੜੇ ਥੋੜੇ ਸਮੇਂ ਵਿੱਚ ਚੁੱਖ ਚੁੱਖ ਬਲਿਹਾਰ ਕੁਰਬਾਨ ਜਾਨਾ ਹਾਂ। ਸਾਹਿਬ ਤੇਰੇ ਨਾਮ ਬਿਟੋ, ਬਿੰਦ ਬਿੰਦ ਚੁਖ ਚੁਖ ਹੋਏ। ਹੇ ਮੇਰੇ ਸਾਹਿਬ ਮਾਲਕ ਵਾਹਿਗੁਰੂ, ਮੈਂ ਤੇਰੇ ਨਾਮ ਉੱਪਰੋਂ, ਤੇਰੇ ਨਾਮ ਜਪਣ ਵਾਲਿਆਂ ਦੇ ਉੱਪਰੋਂ ਬਲਿਹਾਰ ਜਾਂਦਾ ਹਾਂ। ਬਿੰਦ ਬਿੰਦ ਥੋੜੇ ਥੋੜੇ ਸਮੇਂ ਦੇ ਵਿੱਚ ਚੁੱਖ ਚੁੱਖ ਟੁਕੜੇ ਹੁੰਦਾ ਹੋਇਆ, ਭਾਵ ਬਿੰਦ ਬਿੰਦ ਥੋੜਾ ਸਮਾਂ ਹਿੱਸੇ ਪਲ ਦੇ ਵਿੱਚ ਮੈਂ ਆਪ ਜੀ ਤੇ ਆਪ ਜੀ ਦੇ ਨਾਮ ਜਪਣ ਵਾਲਿਆਂ ਤੋਂ ਬਲਿਹਾਰ ਜਾਂਦਾ ਹਾਂ ਜੀ। ਰਹਾਉ। ਮਹਾਰਾਜ ਜੀ ਰਹਾਉ ਦਾ ਵਿਸ਼ਰਾਮ ਦਿੰਦੇ ਆ ਸ਼ਬਦ ਦੀ ਸਮਾਪਤੀ ਕਰਦੇ ਨੇ। ਇੱਥੇ ਅੱਜ ਦਾ ਜਿਹੜਾ ਸ਼ਬਦ ਦੀ ਉਸ ਦੀ ਸਮਾਪਤੀ ਹੈ। ਅੱਜ ਦੇ ਸ਼ਬਦ ਦੇ ਵਿੱਚ ਮਹਾਰਾਜ ਜੀ ਫਰਮਾਨ ਕਰਦੇ ਹਨ, ਜੀਉ ਡਰਤ ਹੈ ਆਪਣਾ, ਕੈਸਿਉ ਕਰੀ ਪੁਕਾਰ, ਦੂਖ ਵਿਸਾਰਨ ਸੇਵਿਆ, ਸਦਾ ਸਦਾ ਦਾਤਾਰ। ਬੇਸ਼ੱਕ ਇਹ ਉਥਾਨਕਾ ਦੇ ਮੁਤਾਬਕ ਮਾਤਾ ਸੁਲੱਖਣੀ ਨੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੂੰ ਸ਼ਬਦ ਕਹੇ ਕਿ ਸੁਆਮੀ ਜੀ, ਮੇਰੇ ਉੱਪਰ ਵੀ ਕਿਰਪਾ ਕਰੋ, ਮੈਨੂੰ ਵੀ ਮੁਕਤੀ ਮਿਲ ਜਾਵੇ, ਮੇਰਾ ਵੀ ਕਲਿਆਣ ਹੋ ਜਾਵੇ। ਗੁਰੂ ਨਾਨਕ ਦੇਵ ਸਾਹਿਬ ਜੀ ਕਹਿਣ ਲੱਗੇ, ਸੁਲੱਖਣੀ, ਜਿੱਦੇ ਤੋਂ ਤੇਰਾ ਮੇਰਾ ਸੰਬੰਧ ਬਣਿਆ ਉਹਦੇ ਤੋਂ ਹੀ ਤੇਰੀ ਕਲਿਆਣ ਹੋ ਗਈ ਸੀ, ਤੈਨੂੰ ਕਲਿਆਣ ਮੰਗਣ ਦੀ ਕੋਈ ਲੋੜ ਨਹੀਂ ਹੈ। ਫਿਰ ਵੀ ਮਹਾਰਾਜ ਜੀ ਦੇ ਅੱਗੇ ਤਰਲੇ ਬੇਨਤੀਆਂ ਕੀਤੀਆਂ। ਪਾਤਸ਼ਾਹ ਜੀ ਨੇ ਕਿਰਪਾ ਬਖਸ਼ਿਸ਼ ਕਰਦਿਆਂ ਹੋਇਆਂ, ਇਹ ਸ਼ਬਦ ਉਚਾਰਨ ਕਰਦਿਆਂ ਹੋਇਆਂ ਉਹਨਾਂ ਦੇ ਉੱਪਰ ਨਾਮਦਾਨ ਦੀਆਂ ਬਖਸ਼ਿਸ਼ਾਂ ਕੀਤੀਆਂ ਜੀ। ਸੋ ਆਓ, ਆਪਣਾ ਸਮਾਂ ਵੀ ਹੋ ਗਿਆ, ਸ਼ਬਦ ਦੀ ਸਮਾਪਤੀ ਵੀ ਹੈ, ਕਿਉਂਕਿ ਆਪਾਂ ਹੁਣ ਸੰਖੇਪ ਰੂਪ ਦੇ ਵਿੱਚ ਹੀ ਕਥਾ ਸ਼ਬਦਾਂ ਦੇ ਅੱਖਰੀ ਅਰਥ ਹੀ ਆਪਾਂ ਕਰਦੇ ਹਾਂ, ਬਹੁਤੀ ਡੂੰਘਾਈ ਦੇ ਵਿੱਚ ਨਹੀਂ ਜਾਇਆ ਜਾਂਦਾ। ਕਾਰਨ ਇਹ ਹੀ ਹੈ ਵੀ ਆਪਣੇ ਕੋਲ ਜਿਹੜਾ ਸਮਾਂ ਉਹ ਸੀਮਤ ਹੈ। ਆਓ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਨਾਮ ਸਿਮਰਨ ਦੀ ਹਾਜ਼ਰੀ ਲਵਾਈਏ, ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਜੋਦੜੀਆਂ ਕਰੀਏ ਜੀ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਦਿਵਸ ਰਾਤ ਦੁਇ ਦਾਈ ਦਾਇਆ।
ਖੇਲੇ ਸਗਲ ਜਗਤ।
ਚੰਗਿਆਈਆ ਬੁਰਿਆਈਆ।
ਵਾਜੇ ਧਰਮ ਹਦੂਰ।
ਕਰਮੀ ਆਪੋ ਆਪਣੀ।
ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ।
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ।
ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ।
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ।
ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ। ਜੀਉ ਪਿੰਡ ਸਭ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮਹਿ।